ਰਾਤ ਦੀ ਦਸ ਵਜੇ। ਹਾਂ, ਆਪਾਂ ਤਾਂ ਲੇਡੀਜ਼, ਹੁਣ ਲੇਡੀਜ਼ ਨੂੰ ਸਾਰਾ ਪਤਾ ਸੀ ਘਰ ਕੋਲ ਹੀ ਸੀ।
ਕਿਆ ਬਣ ਮੈਂ ਬਾਅਦ ਵਿੱਚ ਇੱਕ ਮਿੰਟ ਖੜ੍ਹ ਜਾ।
ਤੁਹਾਡਾ ਕੀ
ਰਾਜ ਜੀ।
ਅੱਛਾ, ਤੇ
ਰਾਜ, ਕੀ ਗੱਲ ਹੋਈ ਹੈ ਜਿਹੜੀ ਇਹ? ਕਿੰਨੇ ਕੁ ਵਜੇ ਦਾ ਵਾਕਿਆ ਸੀ?
ਉਹ ਮੇਰੇ ਘਰ ਵਾਲੇ ਨਾਲ ਜਸਵੀਰ ਸਿੰਘ ਹੈ ਜੀ।
ਕੀ ਕੀ ਇੱਥੇ ਕੀ ਕਰ ਕੀ ਰਹੇ ਸੀ ਉਹ?
ਇੱਥੇ ਲੰਗਰ ਛਕਾਉਂਦੇ ਸੀਗੇ ਜੀ।
ਅੱਛਾ,
ਕਿੰਨੇ ਦਿਨਾਂ ਤੋਂ ਛਕਾ ਰਹੇ ਸੀ?
ਚਾਰ ਪੰਜ ਹੋ ਗਏ ਦਸ ਦਿਨ ਲੱਗੇ ਨੂੰ ਜੀ।
ਠੀਕ ਹੈ
ਹਾਂ, ਮੁੜ ਕੇ ਇੱਧਰਲੇ ਪਾਸੇ ਵਾਲਾ ਤੰਬੂ ਵੱਟ ਕੇ ਤੇ ਉਹ ਕਹਿੰਦੇ ਵੀ ਲੰਗਰ ਛਕਣਾ, ਕਹਿੰਦੇ ਨੇ, ਉਹ ਕਹਿੰਦੇ ਨਹੀਂ ਛਕਣਾ ਲੰਗਰ, ਤੇ ਉਹ ਕਹਿੰਦਾ ਕਿ ਤੂੰ ਬਾਹਰ ਨਿਕਲ, ਇਹ ਬਾਹਰ ਨਿਕਲ ਆਇਆ ਤੇ ਮੁੜ ਕੇ ਇਹਦੇ ਮਾਰਿਆ।
ਜੀ।
ਜਦੋਂ ਮਾਰਿਆ ਇਹ ਡਿੱਗ ਪਿਆ, ਇਹਦੀ ਧੌਣ ਟੁੱਟ ਗਈ। ਜਦੋਂ ਡਿੱਗਿਆ ਇਹ, ਰਾੜ ਮਾਰੀ ਜਦੋਂ ਉਹਨੇ ਪਹਿਲੀ, ਜਦੋਂ ਦੂਜੀ ਮਾਰੀ ਉਹਦੇ ਸਿਰ 'ਚ ਮਾਰੀ, ਜਦੋਂ ਤੀਜੀ ਮਾਰੀ ਉਹ ਤਾਂ ਪਿੱਛੇ ਰਹਿ ਗਿਆ ਜੀ। ਮੈਂ ਆਖਿਆ ਜੀ ਨਾ ਮਾਰੋ, ਉਹ ਨਹੀਂ ਹਟੇ ਜੀ ਮੇਰੇ ਆਖੇ। ਤੇ ਜਦੋਂ ਮਰ ਗਿਆ ਜਾਵਾਂ ਤੇ ਉਦੋਂ ਮੈਨੂੰ ਕਹਿੰਦੇ ਤੈਨੂੰ ਅਸੀਂ ਘਰੇ ਲੈ ਚੱਲਦੇ, ਤੂੰ ਐਂ ਕਹਿ ਦੇ ਵੀ ਇਹਦੇ ਘਰ ਵਾਲੀ ਨਹੀਂ ਤੂੰ, ਤੈਨੂੰ ਛੱਡ ਦਿਆਂਗੇ।
ਤੇ ਕੀ ਤੁਹਾਨੂੰ ਜਾਣਦੇ ਨਹੀਂ ਸੀ? ਤੁਹਾਡਾ ਘਰ ਕਿਵੇਂ ਜਾਣਦੇ ਸੀ ਉਹ?
ਘਰ ਮੈਂ ਲੈ ਕੇ ਗਈ ਜੀ ਉਹਨਾਂ ਨੂੰ।
ਅੱਛਾ, ਤੁਹਾਨੂੰ ਕੀ ਕਹਿ ਕੇ ਗਏ ਆ ਜਾਣ ਵੇਲੇ?
ਹਾਂਜੀ। ਉਹ ਕਹਿੰਦੇ ਸਾਡਾ ਨਾਂ ਨਾ ਲਈ ਤੇ ਨਹੀਂ ਤੈਨੂੰ ਤੁਹਾਨੂੰ ਮਾਰ ਦਿਆਂਗੇ ਅਸੀਂ ਸਾਰਿਆਂ ਨੂੰ।
ਅੱਛਾ, ਨਹੀਂ ਤੁਸੀਂ ਜਾਣਦੇ ਹੋ ਉਹਨਾਂ ਨੂੰ?
ਨਹੀਂ ਜੀ, ਮੈਂ ਜਾਣਦੀ।
ਕਾਹਦੇ ਤੇ ਆਏ ਸੀਗੇ ਉਹ?
ਕਿੱਥੋਂ ਦੇ ਬੰਦੇ ਆ ਉਹ?
ਬੰਦੇ ਨਹੀਂ ਜਾਣਦੀ ਜੀ ਮੈਂ।
ਕਾਸ ਤੇ ਆਏ ਸੀ ਤੇ ਤੁਹਾਨੂੰ ਕਾਸ ਛੱਡ ਕੇ ਆਏ ਹੋ?
ਉਹ ਤੁਰ ਕੇ ਛੱਡ ਕੇ ਗਏ।
ਤੁਰਕੀ ਆਏ ਸੀਗੇ ਜੀ?
ਹਾਂਜੀ, ਦੋ ਜਾਣੇ ਜੀ।
ਕਿੰਨੇ ਜਾਣੇ ਸੀ? ਠੀਕ ਹੈ।
ਕਿ ਟਾਈਮ ਕਿੰਨੇ ਕੁ ਵਜੇ ਦਾ ਸੀਗਾ ਅੰਦਾਜ਼ਾ?
ਟਾਈਮ ਦਸ ਵਜੇ ਤਾਂ ਮਾਰਤਾ ਸੀਗੇ ਜੀ, ਤੇ ਪੂਰੇ ਗਿਆਰਾਂ ਵਜੇ ਮੈਨੂੰ ਘਰੇ ਛੱਡ ਕੇ ਗਏ ਜੀ।
ਤੁਸੀਂ ਇਹਦੀ ਤੁਸੀਂ ਇਹਦੀ ਸੂਚਨਾ ਥਾਣੇ ਜਾਂ ਹੋਰ ਕਿਤੇ ਕਿਉਂ ਨਹੀਂ ਦਿੱਤੀ ਪਹਿਲਾਂ?
ਉਦੋਂ ਬਾਅਦ ਤੁਸੀਂ ਕੀ ਕੀਤਾ?
ਮੈਂ ਮੈਨੂੰ ਡਰਾਤਾ ਜੀ ਉਹਨਾਂ ਨੇ। ਹਾਂਜੀ।
ਤੁਹਾਡਾ
ਮੇਰਾ ਨਾਮ ਲਵਪ੍ਰੀਤ ਸਿੰਘ ਲੱਭੀ, ਪ੍ਰਧਾਨ ਦਲਿਤ ਮਹਾਪੰਚਾਇਤ।
ਕੀ ਕੀ ਹੋਇਆ ਜੀ? ਕੀ ਗੱਲਬਾਤ ਸੀ? ਇਹ ਕੀ ਕੌਣ ਸੀਗੇ ਤੇ ਇੱਥੇ ਕੀ ਕਰ ਰਹੇ ਸੀਗੇ?
ਇਹ ਸਾਡੇ ਹੀ ਪਿੰਡ ਦਾ ਵਿਅਕਤੀ ਸੀਗਾ ਬਚਿੱਤਰ ਸਿੰਘ ਬੱਗਾ ਖਾਲਸਾ ਜੀ, ਇਹ ਜਸਵੀਰ ਸਿੰਘ। ਇਹ ਇਹਨਾਂ ਨੇ ਲੰਗਰ ਲਾਇਆ ਸੀਗਾ ਤਿੰਨ ਚਾਰ ਦਿਨ ਪਹਿਲਾਂ ਇੱਥੇ, ਇਹਨਾਂ ਦੇ ਲੰਗਰ ਤੇ ਡਿਊਟੀ ਸੀਗੀ ਇਹਨਾਂ ਦੀ।
ਕਾਹਦੇ ਸਬੰਧ ਚ ਲਾਇਆ ਸੀ?
ਇਹ ਲੰਗਰ ਆ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਇਹਨਾਂ ਨੇ ਲੰਗਰ ਚਲਾਇਆ ਹੋਇਆ ਸੀਗਾ ਜੀ, ਤਿੰਨ ਚਾਰ ਦਿਨ ਹੋ ਗਏ। ਤਾਂ ਉਹਦੇ ਕਰਕੇ ਹੀ ਇੱਥੇ ਰਾਤ ਨੂੰ ਰਹਿੰਦੇ ਸੀਗੇ ਤੇ ਰਾਤ ਅਚਾਨਕ ਕਿਸੇ ਨੇ ਇਹਦੇ ਸਿਰ ਤੇ ਰਾੜਾ ਮਾਰ ਕੇ ਇਹਨਾਂ ਦਾ ਕਤਲ ਕਰ ਦਿੱਤਾ ਗਿਆ।
ਨਹੀਂ ਨਹੀਂ, ਇਹ ਇਕੱਲੇ ਹੀ ਰਹਿੰਦੇ ਸੀ, ਇਹਨਾਂ ਦੇ ਨਾਲ ਹੋਰ ਕੌਣ ਰਹਿੰਦਾ ਸੀ?
ਇਹਨਾਂ ਦੇ ਨਾਲ ਫਿਲਹਾਲ ਤਾਂ ਇੱਥੇ ਇਕੱਲੇ ਹੀ ਹੁੰਦੇ ਸੀ, ਕਦੇ ਕਦੇ ਇੱਕ ਦੋ ਬੰਦੇ ਆ ਜਾਂਦੇ ਸੀਗੇ ਜੀ। ਰਾਤ ਇਹ ਇਕੱਲੇ ਸੀਗੇ, ਨਾਲ ਇਹਨਾਂ ਦੀ ਘਰ ਵਾਲੀ ਸੀਗੀ ਇੱਥੇ, ਤਾਂ ਇਸੇ ਕਰਕੇ ਰਾਤ ਇਕੱਲੇ ਹੀ ਸੀਗੇ ਇੱਥੇ।